ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਬਾਪ ਦੇ ਵਿਹੜੇ। ਹਾਂਜੀ ਦੋਸਤੋ, ਇਹ ਬੋਲੀ ਤਾਂ ਅਸੀਂ ਆਮ ਹੀ ਸੁਣਦੇ ਹਾਂ। ਸੋ ਦੋਸਤੋ, daaku ਵੀਰ ਜੀ ਦੀ Sister ਕਮਲ ਕੌਰ ਜੀ ਤੋਂ ਭੂਆ ਬਣਨ ਦਾ ਚਾਅ ਚੱਕਿਆ ਨਹੀਂ ਜਾ ਰਿਹਾ। ਸੋ ਅੱਜ ਉਹਨਾਂ ਨੂੰ ਭੂਆ ਬਣਨ ਦੀ ਬਹੁਤ ਹੀ ਖੁਸ਼ੀ ਹੈ। ਸੋ ਦੋਸਤੋ, daaku ਵੀਰ ਜੀ ਦੇ ਘਰ ਵਾਹਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਹਾਲਾਂਕਿ ਸਰਵ ਕੌਰ ਨੇ ਆਪਣੀ ਬੇਬੀ ਦਾ ਫੇਸ ਰਿਵੀਲ ਨਹੀਂ ਕੀਤਾ ਅਤੇ ਜਲਦ ਤੋਂ ਜਲਦ ਤੁਹਾਡੇ ਨਾਲ ਬੇਬੀ ਫੇਸ ਰਿਵੀਲ ਦੀਆਂ ਵੀਡੀਓ ਵੀ ਲੈ ਕੇ ਆਵਾਂਗੇ। ਸੋ ਦੋਸਤੋ, ਤੁਸੀਂ ਤਸਵੀਰ ਵਿੱਚ ਵੇਖ ਸਕਦੇ ਹੋ ਕਿ daaku ਵੀਰ ਆਪਣੀ ਵਾਈਫ ਨੂੰ ਨਾਰੀਅਲ ਪਾਣੀ ਪਿਆ ਰਹੇ ਨੇ। ਸੋ ਇਸ ਜੋੜੀ ਨੂੰ ਕਦੇ ਵੀ ਨਜ਼ਰ ਨਾ ਲੱਗੇ, ਕਿੰਨੀ ਆਪਣੀ ਵਾਈਫ ਦੀ ਕੇਅਰ ਕਰਦੇ ਨੇ। ਅੱਜ ਪਰਿਵਾਰ ਤੋਂ ਚਾਅ ਚੱਕਿਆ ਨਹੀਂ ਜਾ ਰਿਹਾ। ਸੋ ਸੋਸ਼ਲ ਮੀਡੀਆ ਤੇ ਲਗਾਤਾਰ ਬਾਈ ਜੀ ਨੂੰ ਉਹਨਾਂ ਦੇ ਘਰ ਨਵ ਜੰਮੇ ਪੁੱਤਰ ਦੀਆਂ ਵਧਾਈਆਂ ਮਿਲ ਰਹੀਆਂ ਨੇ। ਵਾਹਿਗੁਰੂ ਇਸ ਤਿੱਕੜੀ ਤੇ ਹਮੇਸ਼ਾ ਆਪਣੀ ਮਿਹਰ ਰੱਖੇ, ਕਿਸੇ ਨਜ਼ਰ ਨਾ ਲੱਗੇ। ਕਿ ਹਾਲੇ ਉਹਨਾਂ ਦੇ ਪੁੱਤਰ ਦਾ ਕੀ ਨੇਮ ਹੈ, ਇਸ ਦੀ ਜਾਣਕਾਰੀ ਬਾਈ ਜੀ ਨੇ ਸਾਂਝੀ ਨਹੀਂ ਕੀਤੀ। ਦੋਸਤੋ, ਤੁਸੀਂ ਵੀ ਇੱਕ ਪਿਆਰਾ ਜਿਹਾ ਘੈਂਟ ਜਿਹਾ ਨਾਮ ਕਮੈਂਟ ਬਾਕਸ ਦੇ ਵਿੱਚ ਜਰੂਰ ਸ਼ੇਅਰ ਕਰੋ ਜੇ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਨਾਲ। ਓਨਾ ਟਾਈਮ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ।